ਪੁੱਤਰ ਤਾਂ ਮੇਰੀ ਧੀ ਤੇ ਜਾਨ ਦਿੰਦਾ ਸੀ। ਮੰਮੀ, ਮੇਰੀ ਭੈਣ ਅੱਧੀ ਜ਼ਬਾਨ ਨਾਲ ਮੇਰੀ ਮੂੰਹ ਮੰਗੀ ਚੀਜ਼। ਮੰਮੀ, ਮੇਰੀ ਭੈਣ ਨੀ, ਹਾਏ ਨੀ ਮੰਮੀ, ਇਹ ਮੇਰੀ ਭੈਣ ਨੇ ਮੇਰੀਆਂ ਸਾਰੀਆਂ ਹੀ ਰੀਝਾਂ ਲਾ ਦਿੱਤੀਆਂ ਨੀ। ਹਾਏ ਨੀ, ਮੇਰੇ ਕੋਲ ਗੱਡੀ ਹਸਪਤਾਲ ਲੈ ਗਿਆ। ਮੰਮੀ, ਦਿਲ ਕਿੱਥੋਂ ਲਿਆਇਆ? ਮੰਮੀ, ਬਾਹਰ ਫੋਟੋ ਵੇਖਣੀ। ਮੰਮੀ, ਭੈਣੇ ਤੇਰੇ ਕਰਕੇ, ਹਾਏ ਤੇਰੇ ਕਰਕੇ ਭੈਣੇ ਮੈਂ ਗੱਡੀ ਤੇ, ਹਾਏ ਨੀ ਮੇਰੀ ਭੈਣੇ, ਮੈਂ ਤੇਰੇ ਕਰਕੇ, ਹਾਏ ਮੰਮੀ ਇਹ ਭਰ ਕੇ ਵੇਖ ਵਿਆਹ। ਮੇਰਾ ਤਾਂ ਬੰਦਾ ਭੇਜਦਾ ਨਹੀਂ ਸੀ, ਆਂਦਾ ਸੀ ਮੇਰੇ ਕੋਲ ਕੁਛ ਨਹੀਂ ਹੈਗਾ। ਹਾਏ ਕੁਲਦੀਪ, ਆਪਾਂ ਸਾਲ ਠਹਿਰ ਕੇ, ਹਾਏ ਆਪਾਂ ਸਾਲ ਠਹਿਰ ਕੇ, ਹਾਏ ਮੈਨੂੰ ਕਹਿੰਦਾ ਕੋਈ ਵੱਡਾ ਨਹੀਂ ਹੋਇਆ ਨਾ ਬਣਾਏਗੀ, ਲੈ ਜਾਏਗੀ, ਸਾਲ ਠਹਿਰ ਕੇ ਭੇਜਾਂਗੇ। ਮੈਨੂੰ ਨਹੀਂ ਸੀ ਪਤਾ ਮੇਰੇ ਪੁੱਤਰ ਦਾ, ਮੈਨੂੰ ਨਹੀਂ ਸੀ ਪਤਾ ਮੈਂ ਕਿੱਥੇ ਜਾਵਾਂ।
ਮਹੀਨਾ ਡੇਢ ਕੁ ਅੱਛਾ ਠੀਕ ਰਹਿਣਾ ਅਤੇ ਆਪਣਾ ਅਚਾਨਕ ਹੀ ਮਤਲਬ ਪਤਾ ਨਹੀਂ ਕੀ ਅਟੈਕ ਹੋਇਆ, ਕੀ ਕੀ ਹੋਇਆ ਕਿ ਸਾਨੂੰ ਕੋਈ ਕੁਝ ਪਤਾ ਨਹੀਂ ਲੱਗਿਆ ਜੀ ਇਹਦਾ ਕੀ ਹੋਇਆ ਕੀ ਨਹੀਂ ਹੋਇਆ।
ਬੇਟੀ ਕਿਤੇ ਨਾਲ ਰਹਿ ਸੀ, ਅੱਡ ਰਹਿੰਦੇ ਸੀ ਇਹ?
ਨਾ, ਇਕੱਠੀ ਸੀ ਬੇਟੀ ਤੇ ਹਾਂ, ਬੇਟੀ ਕਹਿੰਦੀ ਵੀ ਬਾਥਰੂਮ ਦੇ ਵਿੱਚ ਗਏ ਨੇ, ਬਾਥਰੂਮ ਦੇ ਵਿੱਚ ਦਰਵਾਜ਼ਾ ਲਾ ਕੇ ਮਤਲਬ ਬਾਥਰੂਮ ਗਏ ਨੇ ਅਤੇ ਉਸ ਤੋਂ ਬਾਅਦ ਪਤਾ ਨਹੀਂ ਕੀ ਚੱਕਰ ਚੁੱਕਰ ਆ ਗਿਆ, ਕੀ ਹੋ ਗਿਆ, ਅਟੈਕ ਹੋ ਗਿਆ।
ਇਕੱਠੇ ਰਹੇ ਸੀ। ਹੂੰ
ਤਾਂ ਅੰਦਰ ਵਿੱਚ ਨੇ ਖੜ ਦਰਵਾਜ਼ਾ ਖੜਕਾਇਆ ਅਤੇ ਦਰਵਾਜ਼ਾ ਖੁੱਲ੍ਹਿਆ ਨਹੀਂ। ਖੋਲ੍ਹਿਆ।
ਕਿੰਨੇ ਕੁ ਉਮਰ ਇਹ ਕਿੰਨੇ ਕੁ ਸਾਲ ਦਾ ਸੀ ਦਿਲ?
ਇਹਨਾਂ ਦੀ ਉਮਰ ਵੀਹ ਸਾਲ ਸੀ ਜੀ।
ਵੀਹ ਸਾਲ।
ਹਾਂਜੀ।
ਤੇ ਤੁਸੀਂ ਕੀ ਸੁਪਨੇ ਲਏ ਸੀ ਜਦ ਇਹਨੂੰ ਦਿਲਪ੍ਰੀਤ ਨੂੰ ਭੇਜਿਆ ਬਾਹਰ?
ਮੈਂ ਸੁਪਨੇ ਲਏ ਸੀ ਆਪਦਾ ਭਵਿੱਖ ਸੁਧਾਰਾਂਗੇ ਜੀ, ਵਧੀਆ ਮਕਾਨ ਪਾਵਾਂਗੇ, ਵਧੀਆ ਆਪਦਾ ਇਹਨਾਂ ਦਾ ਬੱਚਿਆਂ ਦਾ ਭਵਿੱਖ ਵਧੀਆ ਬਣਾਵਾਂਗੇ ਜੀ।
ਬੇਟੀ ਦਾ ਵੀ ਵਿਆਹ ਚੰਗਾ ਕ ਸੋਚ ਕਹਿੰਦਾ ਸੀ?
ਹਾਂ, ਚੰਗਾ ਕਰਾਂਗੇ ਜੀ, ਬੇਟੀ ਦਾ ਜੀ, ਬੱਚੇ ਦਾ ਵਧੀਆ ਵਿਆਹ ਕਰਾਂਗੇ ਜੀ।
ਕੀ ਕਹਿੰਦਾ ਹੁੰਦਾ ਸੀ ਤੁਹਾਨੂੰ?
ਕਹਿੰਦਾ ਡੈਡੀ ਕੋਈ ਨਹੀਂ, ਜਦੋਂ ਮੈਂ ਬਸ ਮੈਨੂੰ ਕੰਮ 'ਤੇ ਲੱਗ ਜਾਣ ਦੇ, ਮੈਂ ਭੇਜਿਆ ਕਰਾਂਗਾ ਪੈਸਾ, ਕੁਛ ਕਰਾਂਗੇ, ਆਪਾਂ ਪੈਲੀ ਵੀ ਲਵਾਂਗੇ ਅਤੇ ਆਪਣਾ ਮਤਲਬ ਮਕਾਨ ਕੋਠੀ ਪਾਵਾਂਗੇ। ਅਤੇ ਕਰਜ਼ਾ ਮੈंने ਚੱਕਿਆ ਪੱਚੀ ਲੱਖ ਜੀ, ਕੋਈ ਪ੍ਰਬੰਧ ਨਹੀਂ ਸਾਡੇ ਕੋਲ।
ਹੂੰ। ਕੀ ਅਪੀਲ ਕਰਦੇ ਹੋ ਸਰਕਾਰ ਨੂੰ ਤੁਸੀਂ?
ਸਰਕਾਰ ਨੂੰ ਕਰਨੇ ਵੀ ਸਾਡੀ ਸਹਾਇਤਾ ਕਰੇ।
ਗਰੀਬ ਗਰੀਬ ਪਰਿਵਾਰ ਹੈ, ਇਹਨਾਂ ਦੀ ਹੈਲਪ, ਸਾਡੀ ਹੈਲਪ ਹੋਵੇ। ਸਾ ਬਿਲਕੁਲ ਅਸੀਂ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ ਜੀ।
ਜ਼ਮੀਨ ਹੈ ਹੀ ਨਹੀਂ ਇਹਨਾਂ ਕੋਲ।
ਜ਼ਮੀਨ ਸਾਡੇ ਕੋਲ ਹੈ ਨਹੀਂ ਜੀ, ਬਿਲਕੁਲ ਕੁਛ ਨਹੀਂ ਹੈਗਾ ਸਾਡੇ ਕੋਲ। ਅਸੀਂ ਤਾਂ ਆਪਣੀ ਨੌਕਰੀ, ਮੈਂ ਵੀ ਪਹਿਲਾਂ ਫੌਜ 'ਚ ਸੀਗੇ, ਇਹ ਵੀ ਭਰਾ ਫੌਜ 'ਚੋਂ ਅਸੀਂ ਰਿਟਾਇਰ ਹੋ ਕੇ ਆਏ ਹਾਂ ਜੀ।
ਦਿਲ।
ਹਾਂਜੀ ਹਾਂ, ਅਤੇ ਮੈਨੂੰ ਵੀਹ ਸਾਲ ਹੋ ਗਏ ਪੈਨਸ਼ਨ ਆਏ ਨੂੰ, ਇਹ ਹੁਣ ਆਏ ਨੇ ਪੈਨਸ਼ਨ। ਬਸ ਆਹੀ ਤਨਖਾਹ 'ਤੇ ਗੁਜ਼ਾਰਾ 'ਤੇ ਅਸੀਂ ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰ ਰਹੇ ਸੀ, ਚਲੋ ਵੀ ਸਾਡੇ ਬੱਚੇ ਸੈੱਟ ਹੋਣ, ਚਲੋ ਪਰਮਾਤਮਾ ਸਾਡਾ ਕੋਈ ਹੈਲਪ ਕਰੇ। ਚਲੋ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜੀ। ਗਰੀਬ ਪਰਿਵਾਰ ਹੈ ਬਿਲਕੁਲ ਅਸੀਂ, ਕੋਈ ਸਾਡੇ ਕੋਲ ਕੋਈ ਨਾ ਜ਼ਮੀਨ ਹੈ ਨਾ ਕੁਛ ਨਹੀਂ ਹੈਗਾ ਜੀ।